ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਦਰਦ ਹੁੰਦਾ ਹੈ ਤੇ ਉਸ ਤੋਂ ਆਪਾਂ ਕਿਸ ਤਰ੍ਹਾਂ ਛੁਟਕਾਰਾ ਪਾਈਏ। ਲੱਤ, ਬਾਂਹ ਜਾਂ ਗਿੱਟੇ, ਗੋਡੇ, ਕਿਸੇ ਵੀ ਚੀਜ਼ ਦੇ ਉੱਪਰ ਦਰਦ ਹੁੰਦਾ ਤਾਂ ਆਪਾਂ ਕੁਝ ਹੀ ਸਕਿੰਟਾਂ ਵਿੱਚ ਇਸ ਦਰਦ ਤੋਂ ਛੁਟਕਾਰਾ ਪਾ ਸਕਦੇ ਹਾਂ। ਉਸ ਦੇ ਲਈ ਇੱਕ ਤਾਂ ਆਪਾਂ ਨੂੰ ਚਾਹੀਦਾ ਵੇਲਣਾ, ਕੋਈ ਵੀ ਆਪਣੇ ਘਰ ਵਿੱਚ ਪਿਆ ਵੇਲਣਾ ਲੈ ਲਓ, ਫਾਲਤੂ ਲੈ ਲਓ, ਚਾਹੇ ਜਿਸ ਨਾਲ ਰੋਟੀ ਬਣਾਉਂਦੇ ਉਹ ਲੈ ਲਓ, ਧੋ ਕੇ ਉਸ ਨੂੰ ਵਰਤ ਲਓ। ਅਤੇ ਫਿਰ ਉਸ ਤੋਂ ਬਾਅਦ ਕੀ ਕਰਨਾ ਕਿ ਤੁਸੀਂ ਲੈਣਾ ਸਰ੍ਹੋਂ ਦਾ ਤੇਲ। ਜੇਕਰ ਸਰ੍ਹੋਂ ਦਾ ਤੇਲ ਨਹੀਂ ਹੈਗਾ ਤਾਂ ਨਾਰੀਅਲ ਦਾ ਤੇਲ ਜਾਂ ਤਿਲ ਦਾ ਤੇਲ ਵੀ ਤੁਸੀਂ ਵਰਤ ਸਕਦੇ ਹੋ। ਇਸ ਨੂੰ ਹਲਕਾ ਜਿਹਾ ਕੋਸਾ ਕਰ ਲੈਣਾ, ਜ਼ਿਆਦਾ ਗਰਮ ਨਹੀਂ ਕਰਨਾ ਗਾ, ਹਲਕਾ ਜਿਹਾ ਕੋਸਾ ਬਸ ਕਰ ਲੈਣਾ। ਅਤੇ ਫਿਰ ਉਸ ਤੋਂ ਬਾਅਦ ਇਸ ਤੇਲ ਨੂੰ ਇਸ ਵੇਲਣੇ ਦੇ ਉੱਪਰ ਲਗਾ ਲੈਣਾ, ਚੰਗੀ ਤਰ੍ਹਾਂ ਵੇਲਣੇ ਦੇ ਉੱਪਰ ਲਗਾ ਕੇ ਚੋਪੜ ਲੈਣਾ ਹੈ। ਅਤੇ ਫਿਰ ਇਸ ਤਰ੍ਹਾਂ ਪਿੰਜਣੀਆਂ ਦੇ ਉੱਪਰ, ਮਤਲਬ ਜਿਹੜੀ ਵੀ ਜਗ੍ਹਾ 'ਤੇ ਤੁਹਾਡੇ ਦਰਦ ਹੋ ਰਿਹਾ, ਤੁਸੀਂ ਉਸ ਜਗ੍ਹਾ ਦੇ ਉੱਪਰ ਇਸ ਵੇਲਣੇ ਨਾਲ ਮਸਾਜ ਕਰਨੀ ਹੈ। ਹਲਕੇ ਹੱਥਾਂ ਦੇ ਨਾਲ ਵੇਲਣੇ ਨੂੰ ਉੱਪਰਲੀ ਸਾਈਡ ਤੋਂ ਹੇਠਲੀ ਸਾਈਡ ਵੱਲ ਲੈ ਕੇ ਆਉਣਾ ਹੈ। ਜਿਵੇਂ ਆਪਾਂ ਰੋਟੀ ਬਣਾਉਂਦੇ ਹਾਂ ਵੇਲਣੇ ਨੂੰ ਉਸ ਤਰ੍ਹਾਂ ਨਹੀਂ ਚਲਾਉਣਾ, ਸਗੋਂ ਉੱਪਰਲੀ ਸਾਈਡ ਤੋਂ ਨੀਚੇ ਵਾਲੀ ਸਾਈਡ ਵੱਲ ਲੈ ਕੇ ਆਉਣਾ ਹੈ ਅਤੇ ਬਹੁਤ ਵਧੀਆ ਮਸਾਜ ਹੋਵੇਗੀ ਅਤੇ ਇਸ ਦੇ ਨਾਲ ਬਿਲਕੁਲ ਵੀ ਲੱਤਾਂ ਵਿੱਚ ਦਰਦ ਨਹੀਂ ਹੋਏਗਾ। ਹੁਣ ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਜੇਕਰ ਪੈਰਾਂ ਵਿੱਚ ਦਰਦ ਹੋ ਰਿਹਾ ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ। ਠੀਕ ਉਸੇ ਤਰ੍ਹਾਂ ਵੇਲਣੇ ਨੂੰ ਉੱਪਰ ਤੇਲ ਲਗਾ ਕੇ ਚੰਗੀ ਤਰ੍ਹਾਂ ਚੋਪੜ ਲੈਣਾ ਹੈ ਅਤੇ ਫਿਰ ਪੈਰ ਨੂੰ ਉੱਪਰ ਰੱਖ ਕੇ ਇਸ ਤਰ੍ਹਾਂ ਪੈਰ ਨੂੰ ਚਲਾਉਣਾ ਹੈ। ਇਸ ਨਾਲ ਪੈਰ ਦੀ ਮਸਾਜ ਬਹੁਤ ਵਧੀਆ ਹੁੰਦੀ, ਅੱਡੀਆਂ ਵਿੱਚ, ਪੱਬ ਵਿੱਚ ਕਿਤੇ ਵੀ ਦਰਦ ਹੋਵੇ ਮਿੰਟਾਂ ਵਿੱਚ ਗਾਇਬ ਹੋ ਜਾਂਦਾ ਹੈ। ਪੈਰ ਦੇ ਉੱਪਰਲੀ ਸਾਈਡ ਵੀ ਤੁਸੀਂ ਮਸਾਜ ਕਰੋ ਅਤੇ ਜੇਕਰ ਇੱਥੇ ਉਂਗਲਾਂ ਦੇ ਸੰਨ ਦੇ ਵਿੱਚ ਵੀ ਦਰਦ ਹੋ ਰਿਹਾ ਤਾਂ ਇੱਥੇ ਵੀ ਤੁਸੀਂ ਮਸਾਜ ਕਰੋ, ਚਾਹੇ ਵੇਲਣੇ ਨਾਲ ਮਸਾਜ ਕਰ ਲਓ, ਚਾਹੇ ਉਂਗਲਾਂ ਨਾਲ ਮਸਾਜ ਕਰ ਲਓ। ਜੇਕਰ ਬਾਹਾਂ ਦੇ ਉੱਪਰ ਦਰਦ ਹੋ ਰਿਹਾ ਤਾਂ ਠੀਕ ਉਸੇ ਤਰ੍ਹਾਂ ਹੀ ਵੇਲਣੇ ਦੇ ਉੱਪਰ ਤੇਲ ਲਗਾ ਕੇ ਉੱਪਰਲੀ ਸਾਈਡ ਤੋਂ ਹੇਠਲੀ ਸਾਈਡ ਨੂੰ ਲਈ ਆਉਣਾ ਹੈ। ਇਸ ਦੇ ਨਾਲ ਬਿਲਕੁਲ ਵੀ ਤੁਹਾਡੇ ਸਰੀਰ ਵਿੱਚ ਜਿੰਨਾ ਵੀ ਦਰਦ ਹੋਏਗਾ ਕੁਝ ਹੀ ਸਕਿੰਟਾਂ ਵਿੱਚ ਗਾਇਬ ਹੋ ਜਾਏਗਾ। ਜੇਕਰ ਅਜਿਹੀ ਟ੍ਰਿਕ ਨੂੰ ਤੁਸੀਂ ਡੇਲੀ ਵਰਤਦੇ ਹੋ ਤਾਂ ਤੁਹਾਡੇ ਕਦੇ ਵੀ ਸਰੀਰ ਵਿੱਚ, ਲੱਤਾਂ ਬਾਹਾਂ ਵਿੱਚ ਦਰਦ ਨਹੀਂ ਹੋਏਗਾ। ਅਤੇ ਦੂਜੇ ਤੀਜੇ ਦਿਨ ਇਸ ਤਰ੍ਹਾਂ ਕਰਦੇ ਹੀ ਰਹਿਣਾ ਚਾਹੀਦਾ ਹੈ। ਮਸਾਜ ਹੁੰਦੀ ਰਹੇ ਤਾਂ ਸਰੀਰ ਵਿੱਚ ਕਦੇ ਵੀ ਦਰਦ ਨਹੀਂ ਹੁੰਦਾ। ਦੇਖੋ, ਇੱਥੇ ਹੱਥਾਂ ਦੀਆਂ ਤਲੀਆਂ ਦੇ ਉੱਪਰ ਵੀ ਤੁਹਾਨੂੰ ਕਰਕੇ ਦਿਖਾ ਰਹੇ, ਕਈ ਵਾਰ ਤਲੀਆਂ ਵੀ ਦਰਦ ਕਰਨ ਲੱਗ ਜਾਂਦੀਆਂ ਨੇ ਅਤੇ ਇਸੇ ਤਰ੍ਹਾਂ ਵੇਲਣੇ ਨਾਲ ਤਲੀਆਂ ਦੇ ਉੱਪਰ ਵੀ ਆਪਾਂ ਮਸਾਜ ਕਰ ਸਕਦੇ ਹਾਂ। ਮਸਾਜ ਕਰਨ ਤੋਂ ਬਾਅਦ ਤੁਸੀਂ ਵੇਲਣੇ ਨੂੰ ਇਸੇ ਤਰ੍ਹਾਂ ਧੋ ਬਣਾ ਕੇ ਰੱਖ ਸਕਦੇ ਹੋ।